ਫੋਟੋ ਆ ਰਹੀ ਤੁਹਾਡੀ।
ਸਤਿ ਸ਼੍ਰੀ ਅਕਾਲ ਜੀ, ਆ ਗਏ ਅਸੀਂ ਹੁਣ, ਚਾਰ ਦਿਨ ਉਰੇ ਰਵਾਂਗੇ।
ਇਹ ਕੀ ਕੌਲੀਆਂ ਜਿਹੀਆਂ ਬਣਾਈ ਜਾਂਦਾ ਯਾਰ। ਮੈਂ ਨਹੀਂ ਯਾਰ, ਮੈਂ ਨਹੀਂ ਯਾਰ, ਮੈਂ ਨਹੀਂ ਖਾਣਾ ਖੁਣਾ, ਦਹੀਂ ਭੱਲਾ ਯਾਰ।
ਉਹ ਬੱਕਰਾ ਬੱਕਰੀ ਬੈਠੇ ਨੇ ਸਾਡੇ, ਕੀ ਬਾਤ ਆ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਸਾਰੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਆਪਾਂ
ਹਾਲ ਚਾਲ ਪੁੱਛਣ ਦੀ ਗੱਲ ਬਾਅਦ ਚ ਰਹੀ, ਸਤਿ ਸ਼੍ਰੀ ਅਕਾਲ ਨਹੀਂ ਹੁੰਦਾ, ਸਤਿ ਸ਼੍ਰੀ ਅਕਾਲ ਹੁੰਦਾ। ਪਹਿਲਾਂ ਬੋਲਣ ਦਾ ਵੱਲ ਸਿੱਖ ਲੈ, ਜੇ ਨਹੀਂ ਪਤਾ ਤਾਂ ਤੂੰ ਵਲੌਗ ਦੀ ਸਟਾਰਟਿੰਗ ਨਾ ਹੀ ਕਰਿਆ ਕਰ।
ਚੱਲੇ ਸੀ ਕੋਈ ਕੰਮ ਤੇ ਜੀ ਵੀ ਨਾਲ ਜਾ ਰਹੇ ਆ ਤੇ
ਤੁਸੀਂ ਕੰਮ ਨਹੀਂ ਚੱਲੇ, ਤੁਸੀਂ ਅਵਾਰਾਗਰਦੀ ਕਰਨ ਚੱਲੇ ਆ ਸਿਖਰ ਦੁਪਹਿਰੇ ਇੰਨੀ ਧੁੱਪ 'ਚ। ਤੇ ਨਾ ਤੇਰੇ ਜੀ ਦੇ ਜੀ ਕਿਉਂ ਨਹੀਂ ਪੈਂਦੇ, ਮੈਨੂੰ ਤਾਂ ਇਹ ਨਹੀਂ ਗੱਲ ਸਮਝ ਆਉਂਦੀ। ਇੰਨਾ ਗੰਦ ਬਕਦਾ, ਇੰਨਾ ਭੌਂਕਦਾ, ਉਹਦੇ ਜੀ ਪਾਇਆ ਦਸ ਦਸ ਇੰਚ ਦੇ।
ਬਈ ਇਦਾਂ ਹੀ ਕਿੰਨਾ ਕਿਤੇ ਜਾਂਦੇ ਰਹਿਣਾ ਚਾਹੀਦਾ ਵਾ। ਤੇ ਗਰਮੀ ਵੀ ਬੜੀ ਹੋ ਗਈ ਬਈ, ਧਿਆਨ ਰੱਖਿਓ ਆਪਣਾ ਬੱਚਿਆਂ ਦਾ ਤੇ ਸਭ ਤੋਂ ਜ਼ਿਆਦਾ।
ਤੂੰ ਕਿਤੇ ਕਿਤੇ ਦੀ ਗੱਲ ਕਰਦੀ ਆ? ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਘਰੇ ਟਿਕ ਕੇ ਬੈਠੇ ਕਿੱਦਣ ਆ? ਰੋਜ਼ ਹੀ ਤੁਸੀਂ ਕਿਤੇ ਨਾ ਕਿਤੇ ਗਏ ਹੁੰਦੇ ਆ। ਕਦੇ ਤੁਹਾਨੂੰ ਕੋਈ ਕੰਮ ਹੁੰਦਾ, ਕਦੇ ਤੁਸੀਂ ਘੁੰਮਣ ਜਾਣਾ ਹੁੰਦਾ, ਕਦੇ ਤੁਹਾਡਾ ਵੈਸੇ ਹੀ ਜੀ ਲੱਗਦਾ ਹੁੰਦਾ, ਚੱਲ ਬਾਹਰ ਗੇੜਾ ਕੱਢ ਆਉਂਦੇ ਆ। ਕਿ ਕਿੱਦਾਂ ਤੁਸੀਂ ਘਰੇ ਟਿਕ ਕੇ ਬੈਠੇ ਆ? ਰੋਜ਼ ਹੀ ਤੁਹਾਡੀ ਅਵਾਰਾਗਰਦੀ ਹੁੰਦੀ ਹੈਗੀ। ਤੇ ਰਹੀ ਗੱਲ ਗਰਮੀਆਂ 'ਚ ਬਚ ਕੇ ਰਹਿਣ ਦੀ, ਉਹ ਸਾਡੀ ਫਿਕਰ ਨਾ ਕਰ, ਤੂੰ ਆਪਦਾ ਧਿਆਨ ਰੱਖ, ਕਿਉਂਕਿ ਤੇਰਾ ਰੰਗ ਪਹਿਲਾਂ ਹੀ ਪੁੱਠੇ ਤਵੇ ਵਰਗਾ, ਤੇ ਆਏਂ ਨਾ ਹੋਵੇ ਕਿਤੇ ਇਹ ਧੁੱਪੇ ਤੁਰ ਫਿਰ ਕੇ ਤੇਰਾ ਰੰਗ ਇਦੂੰ ਵੀ ਜ਼ਿਆਦਾ ਕਾਲੇ ਹੋ ਕਾਲਾ ਹੋ ਜੇ। ਪਰ ਇਦੂੰ ਜ਼ਿਆਦਾ ਵੀ ਰੰਗ ਕਾਲਾ ਕੀ ਹੋ ਸਕਦਾ, ਪਹਿਲਾਂ ਹੀ ਤੇਰਾ ਰੰਗ ਹੋ ਜਾਏ ਜਮਾਂ ਹੀ ਕਾਲਾ।
ਫੋਟੋ ਆ ਰਹੀ ਤੁਹਾਡੀ।
ਸਤਿ ਸ਼੍ਰੀ ਅਕਾਲ ਜੀ, ਆ ਗਏ ਅਸੀਂ ਹੁਣ, ਚਾਰ ਦਿਨ ਉਰੇ ਰਵਾਂਗੇ।
ਬੈਠਾ ਤਾਂ ਆਏਂ ਆ ਜਿਵੇਂ ਵੋਟਾਂ ਵਾਲੇ ਭਿਖਾਰੀ ਵੋਟ ਮੰਗਣ ਆਏ ਹੁੰਦੇ ਆ।
ਆਪਾਂ ਚੱਲੇ ਆ, ਦੱਸਣਾ ਨਹੀਂ ਕਿਸੇ ਨੂੰ, ਹਵਾਈ ਅੱਡੇ ਚਾਹ ਪੀਣ, ਕੌਫੀ ਪੀਣ।
ਹਵਾਈ ਅੱਡੇ। ਚਾਹ ਵੀ ਚਲੋ ਵੀ।
ਕੌਫੀ ਪੀਣ। ਲਓ ਵੀ ਮਿੱਤਰੋ,
ਲੋਕਾਂ ਨੂੰ ਕੀ ਦੱਸੇਂਗਾ? ਹਜੇ ਤੱਕ ਤੈਨੂੰ ਆਪ ਨੂੰ ਨਹੀਂ ਪਤਾ ਕਿੱਥੇ ਚੱਲਿਆ, ਅਵਾਰਾਗਰਦੀ ਕਰਨ ਚੱਲੇ ਆ। ਹਜੇ ਪੱਕਾ ਥਾਂ ਟਿਕਾਣਾ ਨਹੀਂ ਪਤਾ ਵੀ ਕਿੱਥੇ ਚੱਲੇ ਆ ਅਵਾਰਾਗਰਦੀ ਕਰਨ। ਸਿਖਰ ਦੁਪਹਿਰੇ ਘਰੋਂ ਬਾਹਰ ਨਿਕਲਣਾ, ਬਸ ਨਿਕਲ ਗਏ ਕਿ ਘਰੇ ਟੇਕ ਨਹੀਂ ਆਉਂਦੀ ਗੀ, ਘਰ ਦਾ ਰੋਟੀ ਪਾਣੀ ਹਜਮ ਨਹੀਂ ਆਉਂਦਾ, ਬਾਹਰ ਦਾ ਬਾਹਲਾ ਹਜਮ ਆਉਂਦਾ ਤੁਹਾਡੇ। ਤੇ ਲੋਕਾਂ ਨੂੰ ਇਹ ਵੀਡੀਓ 'ਚ ਭਾਸ਼ਣ ਦਿੰਦੀ, ਇੱਕ ਨੇ ਵਲੌਗ ਪਾਸੇ 'ਚ ਭਾਸ਼ਣ ਦਿੰਦੀ ਸੀਗੀ, ਆਖੇ ਤੁਸੀਂ ਬਾਹਰ ਦਾ ਖਾਣਾ ਨਾ ਖਾਇਆ ਕਰੋ, ਪਹਿਲਾਂ ਆਪਦੇ ਵੱਲ ਧਿਆਨ ਦੇ ਤੂੰ ਕੀ ਕੁਛ ਖਾਂਦੀ ਹੈ।
बात तो सही है।
ਉਹ ਬੱਕਰਾ ਬੱਕਰੀ ਬੈਠੇ ਨੇ ਸਾਡੇ, ਕੀ ਬਾਤ ਆ।
ਇੰਨਾ ਖੋਤੇ ਦਿਮਾਗ ਵਾਲਿਆਂ ਦਾ ਇੰਨਾ ਵੀ ਦਿਮਾਗ ਕੰਮ ਨਹੀਂ ਕਰਦਾ ਗਾ ਵੀ ਇੰਨੀ ਗਰਮੀ ਆ, ਇੰਨੀ ਧੁੱਪ ਆ ਤੇ ਉਹਨਾਂ ਨੂੰ ਬੱਕਰਿਆਂ ਨੂੰ ਉੱਥੇ ਧੁੱਪੇ ਬਿਠਾਇਆ ਵਾ ਵੀ ਤੁਸੀਂ ਛਾਵੇਂ ਬੰਨ੍ਹ ਦਿਓ, ਤੁਹਾਡਾ ਕੀ ਘਸ ਜੂਗਾ ਛਾਵੇਂ ਬੰਨ੍ਹ ਦੋਗੇ। ਇੰਨੇ ਤੁਹਾਡੇ ਆਸੇ ਪਾਸੇ ਦਰਖਤ ਲੱਗੇ ਵੇ, ਕਿਸੇ ਇੱਕ ਦਰਖਤ ਦੀ ਛਾਂ ਦੇ ਥੱਲੇ ਬੰਨ੍ਹ ਦਿਓ। ਐਂ ਪੂਰਾ ਧੁੱਪੇ ਬਿਠਾਏ ਵੇ ਜਿੱਥੇ ਪੂਰਾ ਛਾਂ ਵੀ ਨਾ ਆ ਜਾਏ ਇਹਨਾਂ ਨੂੰ। ਆਪ ਉਹ ਇਹਨਾਂ ਨੇ ਏਸੀਆਂ 'ਚ ਵੜ ਵੜ ਕੇ ਬਹਿਣਾ।
कौन है ये लोग? कहां से आते हैं ये?
ਹੂੰ।
ਹੁਣ ਕਰਨਾ ਪੈਣਾ ਕੁਝ ਨਾ ਕੁਝ।
ਹੇਅਰ ਸਟਾਈਲ ਚੈੱਕ ਕਰੋ ਮੇਰਾ।
ਆਹਾ, ਕੀ ਬਾਤ ਹੈ, ਸੋਹਣਾ ਸੋਹਣਾ। ਠੀਕ ਆ।
ਜਿੰਨੀ ਸੋਹਣੀ ਤੇ ਮਾਸੂਮ ਤੂੰ ਆਪਦੇ ਆਪ 'ਚ ਬਣਦੀ ਹੈ ਨਾ, ਤੇਰਾ ਸਾਰਿਆਂ ਨੂੰ ਪਤਾ ਵੀ ਤੂੰ ਕਿੰਨੀ ਕੁ ਮਾਸੂਮ ਆ ਤੇ ਕਿੰਨੀ ਕੁ ਸੋਹਣੀ ਆ ਤੂੰ। ਐਵੇਂ ਵਾਰੀ ਵਾਰੀ ਆਪਦਾ ਜਤਾਇਆ ਨਾ ਕਰ, ਵਾਧੂ ਦੀ ਲਾਹ ਪਾਈ ਕਰਾਉਣੀ ਆ ਤੂੰ ਸਾਰਿਆਂ ਤੋਂ ਇਹ ਜਤਾ ਕੇ।
मजा आया।
ਹੋਰ ਵੀ ਦੇਖ ਲਓ ਤੁਸੀਂ ਬਾਈ। ਇੱਕ ਮਿੰਟ, ਹਾਂ ਠੀਕ ਆ, ਉਹਨਾਂ ਮੈਂ ਪੂਰਾ ਮੂੰਹ ਮਾਸਕ ਬੰਨਿਆ, ਧੁੱਪ ਬਹੁਤ ਜ਼ਿਆਦੀ ਆ, ਬਾਹਰ ਨਾ ਹੀ ਨਿਕਲੋ ਤੇ ਚੰਗੀ ਗੱਲ ਆ, ਪਰ ਸਾਡਾ ਕੰਮ ਹੀ ਮੈਂ ਕੰਮ ਤੇ ਲੱਗ ਗਿਆ ਯਾਰ।
ਮੈਂ ਤਾਂ ਆਖਿਆ ਕਿਤੇ ਇਹਨਾਂ ਦੇ ਘਰੇ ਕੋਈ ਤੂੜੀ ਲਾਹੁਣ ਵਾਲਾ ਆਇਆ ਵਾ, ਪਰ ਉਹ ਵੀ ਐਂ ਸਾਫਾ ਸੂਫਾ ਬੰਨਿਆ ਹੋਵੇ ਨਾ ਮੂੰਹ ਤੇ, ਤੇ ਦੂਰੋਂ ਹੀ ਪਤਾ ਲੱਗ ਜਾਂਦਾ ਵੀ ਹਾਂ ਇਹ ਬੰਦਾ ਮਿਹਨਤੀ ਆ, ਕੰਮ ਕਰਨ ਆਇਆ। ਇਹਦਾ ਤਾਂ ਮੂੰਹ ਲਪੇਟੇ 'ਚ ਵੀ ਪਤਾ ਲੱਗ ਜਾਂਦਾ ਵੀ ਹਾਂ ਇਹ ਮਰਾਸੀ ਤੁਰਿਆ ਫਿਰਦਾ ਇੱਥੇ। ਤੇ ਹੁਣ ਇਹਨਾਂ ਨੂੰ ਪਤਾ ਨਹੀਂ ਸਾਰਿਆਂ ਨੂੰ ਵਲੋਗਰਾਂ ਨੂੰ ਕੀ ਹੋਇਆ ਵਾ। ਉਧਰ ਬਿਕਰਮ ਬੇਤਾਲ ਨੇ ਸਬਜ਼ੀ ਦਾ ਕੰਮ ਖੋਲ੍ਹ ਲਿਆ, ਹੁਣ ਇਹ ਕਹਿੰਦਾ ਮੈਂ ਕੰਮ ਤੇ ਲੱਗ ਗਿਆ, ਪਤਾ ਨਹੀਂ ਕੀ ਲੱਲੇ ਲਾਊਗਾ ਕੰਮ ਤੇ ਜਾ ਕੇ। ਦੋ ਦਿਨ ਜਾਊਗਾ, ਤੀਜੇ ਦਿਨ ਘਰੇ ਬਹਿ ਜਾਊਗਾ, ਆਖੂ ਮੇਰੇ ਤੋਂ ਨਹੀਂ ਕੰਮ ਹੁੰਦਾ, ਗਰਮੀ ਬਹੁਤ ਆ।
ਕਿੱਥੇ ਆ?
ਨਹੀਂ ਹੂੰ।
ਡੱਡੂ ਤੋਂ ਡਰ ਗਈ। ਕੀ ਬਾਤ ਹੈ।
ਹੈ ਹੀ ਨਹੀਂ।
ਲੈ ਵੀ ਮੇਰੀ ਜਾਨ, ਰਾਤ ਬੜੀ ਹੋ ਗਈ ਆ, ਜਿੰਨਾ ਕੀ ਬਲੌਗ ਬਣਿਆ ਪਿਆਰ ਦਿਓ, ਸਤਿਕਾਰ ਦਿਓ ਤੇ ਧੰਨਵਾਦ।
ਹਾਂਜੀ।
ਨਾ ਤਾਂ ਤੁਸੀਂ ਪਿਆਰ ਦੇ ਲਾਇਕ ਆ ਤੇ ਨਾ ਹੀ ਤੁਸੀਂ ਸਤਿਕਾਰ ਦੇ ਲਾਇਕ। ਜੇ ਤੁਸੀਂ ਕਿਸੇ ਚੀਜ਼ ਦੇ ਲਾਇਕ ਹੈਗੇ ਤਾਂ ਉਹ ਸਿਰਫ ਔਰ ਸਿਰਫ ਬੇਇੱਜ਼ਤੀ ਦੇ।
ये बड़ी अच्छी बात कही आप।
Back to my YouTube channel. So ਬਾਕੀ ਕਹਿੰਦੇ ਓਕੇ ਰਿਪੋਰਟਾਂ ਨੇ ਤੇ ਕਹਿੰਦੇ ਟਾਈਮ ਥੋੜਾ ਹੀ ਹੋ ਗਿਆ।
ਇੰਨੀ ਗਰਮੀ ਆ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਆ ਇੰਨਾ ਤਿਆਰ ਸ਼ਿਆਰ ਕਿਵੇਂ ਹੋ ਲੈਂਦੀ ਇੰਨੀ ਗਰਮੀ 'ਚ। ਇੱਕ ਤਾਂ ਇੰਨਾ ਗੂੜਾ ਕਢਾਈ ਵਾਲਾ ਸੂਟ ਪਾਇਆ, ਉੱਤੋਂ ਅੱਧੀਆਂ ਅੱਧੀਆਂ ਵੀ ਛੱਡੋ ਸਾਰੀਆਂ ਬਾਹਾਂ ਚੂੜੇ ਨਾਲ ਭਰੀਆਂ ਹੋਈਆਂ, ਮੇਕਅਪ ਇੰਨਾ ਥੱਪਿਆ, ਇਹਨੂੰ ਗਰਮੀ ਨਹੀਂ ਲੱਗਦੀ, ਅਲਕਤ ਨਹੀਂ ਆਉਂਦੀ ਇੰਨੀ ਗਰਮੀ 'ਚ? ਚੜ੍ਹਮ ਜੇ ਇੱਕ ਵਲੌਗ ਦੀ ਖਾਤਰ ਇੰਨਾ ਤਿਆਰ ਸ਼ਿਆਰ ਹੋ ਕੇ ਰਹਿੰਦੀ ਹੈ, ਉਹ ਭਰਾ ਦੀ ਸ਼ਕਲ ਦੇਖਣ ਦੇ ਲਾਇਕ ਨਾ ਹੋਵੇ ਇਹਦੀ।
ਆਪਾਂ ਦਹੀਂ ਭੱਲਾ ਤੇ ਤੇ ਤੁਹਾਨੂੰ ਆਪਾਂ ਬਣਾ ਕੇ ਦਿਖਾਉਂਦੇ ਆ।
ਸੋ ਸਾਡੇ ਵਲੌਗ ਨਾਲ ਇੱਦਾਂ ਬਣੇ ਰਹੀਓ। ਬਹੁਤ ਹੀ ਸਿੰਪਲ ਤੇ ਆਪਣੇ ਸਟਾਈਲ 'ਚ।
ਇੱਕ ਇਹ ਹੋ ਗਈ ਟਿੱਡੀ ਜੀ, ਇੱਕ ਕਾਲੋ ਤੇ ਇੱਕ ਭੂਰੋ। ਇਹਨਾਂ ਤਿੰਨਾਂ ਕੋਲ ਇੱਕੋ ਕੰਮ ਆ, ਰੋਜ਼ ਨਵੀਂ ਤੋਂ ਨਵੀਂ ਰੈਸਪੀ ਬਣਾ ਕੇ ਦਿਖਾਉਣੀ, ਫਿਰ ਚਾਹੇ ਉਹ ਚੱਜ ਦੀ ਬਣੇ ਜਾਂ ਨਾ ਬਣੇ। ਇੱਕ ਪਾਸੇ ਮੇਰਾ ਇਰਾਦਾ ਬਣਦਾ ਵੀ ਇਹਦਾ ਨਾਂ ਕਾਲੋ ਟੂ ਰੱਖਦਾ ਤੇ ਜਿਹੜੀ ਬੁਗੜੀ ਉਹਦਾ ਨਾਂ ਕਾਲੋ ਥ੍ਰੀ ਰੱਖਦਾ, ਕਿਉਂਕਿ ਇਹਨਾਂ ਤਿੰਨਾਂ ਦਾ ਰੰਗ ਹੈਗਾ ਤੇ ਇੱਕੋ ਜਿਹਾ ਹੀ ਆ। ਹਾਲਾਂਕਿ ਇਹਦਾ ਵੀ ਫਿਲਟਰ ਲੱਗਾ ਵਾ, ਮੇਕਅਪ ਲੱਗਾ ਵਾ, ਤਾਂ ਕਰਕੇ ਇੰਨਾ ਪਤਾ ਹੀ ਨਹੀਂ ਲੱਗਦਾ, ਪਰ ਇਹਨਾਂ ਤਿੰਨਾਂ ਦਾ ਰੰਗ ਹੈਗਾ ਤਾਂ ਇੱਕੋ ਜਿਹਾ ਹੀ ਆ।
ਤੇ ਆ ਪਿਆਰੀ ਸਮਝ ਗਈ।
ਹੂੰ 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 ਹੱਥ ਕਰ। ਓਏ, ਚਾਚੇ ਦੀ ਗੱਲ ਨਹੀਂ ਸੁਣਨਾ ਹੈ ਕਿਵੇਂ?
ਜੇ ਕੋਈ ਵਲੌਗ ਦੇ ਵਿੱਚ ਨਹੀਂ ਆਉਣਾ ਚਾਹੁੰਦਾ ਤਾਂ ਤੁਸੀਂ ਕਿਉਂ ਧੱਕੇ ਨਾਲ ਉਹਨੂੰ ਵਲੌਗ ਦੇ ਵਿੱਚ ਲੈ ਕੇ ਆਉਂਦੇ ਆ? ਹੱਦ ਕਰਦੇ ਆ ਤੁਸੀਂ ਆਪਦੀ ਤਾਂ ਤੁਸੀਂ ਬੇਇੱਜ਼ਤੀ ਕਰਵਾਉਣੀ ਕਰਵਾਉਣੀ ਹੈ, ਨਾਲ ਜਿਹਨੂੰ ਧੱਕੇ ਨਾਲ ਵਲੌਗ ਦੇ ਵਿੱਚ ਲੈ ਕੇ ਆਉਂਦੇ ਉਹਦੀ ਵੀ ਲਾਹ ਪਾ ਕਰਵਾਉਂਗੇ ਵਾਧੂ ਦੀ।
ਆਈ ਹੈ ਨਾ ਹਨਾ ਮਨਪ੍ਰੀਤ ਸਿੰਘ। ਤੇ ਇਸ ਤੋਂ ਬਾਅਦ ਇੱਕ ਗੁੜ ਦੀ ਡਲੀ ਪਾ ਦੇਣੀ, ਠੀਕ ਹੈ।
ਇਹ ਥੋੜਾ ਪਾਉਣੀ।
ਅਜੇ ਤਾਂ ਨਹੀਂ, ਉਹ ਤਾਂ ਮੈਨੂੰ ਪਤਾ ਹੈ, ਮੈਂ ਵੱਲ ਸਿੱਖਿਆ ਹੋਇਆ ਦੋ ਹਜ਼ਾਰ ਪੈਂਤੀ ਚ, ਪਰ ਮੈਂ ਦੱਸਦਾ ਨਹੀਂ ਹੁੰਦਾ ਕਿਸੇ ਨੂੰ।
ਗੁੱਡ।
ਗੱਲਾਂ ਤਾਂ ਐਂ ਕਰਦਾ ਵੀ ਜਿਵੇਂ ਜਿੰਨੇ ਵੀ ਪੰਜਾਬ ਦੇ ਸਾਰੇ ਹਲਵਾਈ ਆ, ਸਾਰਿਆਂ ਨੂੰ ਕੋਚਿੰਗ ਇਹਨੇ ਦਿੱਤੀ ਹੁੰਦੀ ਹੈ, ਵੀ ਸਾਰੇ ਹਲਵਾਈਆਂ ਨੇ ਜਿਹੜੀਆਂ ਮਠਿਆਈਆਂ, ਨਮਕੀਨ ਜੋ ਕੁਛ ਵੀ ਬਣਾਉਂਦੇ ਆ, ਇਹ ਤੋਂ ਸਿੱਖਿਆ ਹੁੰਦਾ ਬਣਾਉਣਾ। ਤੇ ਦੂਜੇ ਪਾਸੇ ਉਹ ਵੇਖ ਲਓ ਜਿਹੜੀ ਇਮਲੀ ਘੋਲੀ ਜਾਂਦੀ ਹੈ ਪਾਣੀ 'ਚ, ਉਹਦੇ ਬਾਹਾਂ 'ਤੇ ਧਿਆਨ ਦਿਓ ਕਿੰਨੀ ਮਣ ਮਣ ਪੱਕੀ ਮੈਲ ਜੰਮੀ ਹੈ। ਬਾਹਾਂ ਨਹੀਂ ਧੋਂਦੀ ਤੇ ਇੱਕ ਦਿਨ ਚੂੜਾ ਲਾ ਕੇ ਚੰਗੀ ਤਰ੍ਹਾਂ ਝਾਵਾਂ ਮਾਰ ਕੇ ਬਾਹਾਂ ਹੀ ਧੋ ਲਾ, ਮੈਲ ਲੱਥ ਜੇ। ਅੱਧਾ ਰੰਗ ਤਾਂ ਬਾਹਾਂ ਦਾ ਤਾਂ ਮੈਲ ਨਾਲ ਕਾਲਾ ਹੋਇਆ ਵਾ। ਵੀ ਚੱਜ ਨਾਲ ਨਹਾ ਧੋ ਲਿਆ ਕਰੋ, ਬਸ ਇਕੱਲਾ ਮੂੰਹ 'ਤੇ ਮੇਕਅਪ ਥੱਪਣਾ ਆਉਂਦਾ, ਲੀੜੇ ਨਵੇਂ ਤੋਂ ਨਵੇਂ ਪਾਉਣੇ ਆਉਂਦੇ, ਨਹਾਉਣਾ ਧੋਣਾ ਨਹੀਂ ਆਉਂਦਾ ਤੁਹਾਨੂੰ ਚੱਜ ਨਾਲ।
ਪਾਣਾ ਪਾਣੀ।
ਉਹ ਇੰਨਾ ਜ਼ਿਆਦਾ ਚਮਚ ਨਾਲ ਖੋਲ ਦੋ। ਪਾਣੀ ਦੇ ਵਿੱਚ ਕੀ ਮਕਸਦ ਸੀ?
ਨਾ ਹੀ ਤੂੰ ਪੰਜਾਬ ਦੇ ਵਿੱਚ ਰਹਿਣ ਦੇ ਲਾਇਕ ਹੈਗਾ ਤੇ ਨਾ ਹੀ ਤੇਰੀ ਸ਼ਕਲ ਆ ਪੰਜਾਬੀਆਂ ਵਾਲੀ, ਤੇ ਤੇਰਾ ਪੰਜਾਬ ਦੀ ਧਰਤੀ 'ਤੇ ਕੀ ਮਕਸਦ ਆ?
ਓਕੇ, ਲਵ you ਤੈਨੂੰ ਡਾਰਲਿੰਗ।
ਓਕੇ ਓਕੇ। ਚਲੋ ਬਾਗ ਵੇਲਾ ਬੜਾ ਖੱਟ ਗਏ।
ਹੂੰ ਲਵ you to ਫਿਰ। ਚੱਲ ਠੀਕ ਹੈ ਫਿਰ, thank you ਤੇਰਾ।
ਉਹਨੇ ਵਿਚਾਰੇ ਨੇ ਚਟਨੀ ਬਣਾ ਕੇ ਦਿੱਤੀ, ਉਹਨੂੰ ਆਏਂ ਨਹੀਂ ਕਹਿੰਦਾ ਵੀ ਜਿਹੜਾ ਦਹੀਂ ਭੱਲਾ ਬਣਾਊਗੀ ਜਾਂ ਜੋ ਵੀ ਕਾਚਾ ਮਾਚਾ ਬਣਾਊਗੀ ਤੂੰ ਖਾ ਕੇ ਜਾ ਵੜੀ। ਉਹਨੂੰ ਉੱਥੇ ਹੀ ਕਹਿ ਤਾ thank you ਬਾਈ, ਵੀ ਹੁਣ ਤੂੰ ਤੁਰ ਜਾ, ਜੇ ਕੋਈ ਚੱਜ ਦਾ ਬਣਿਆ ਅਸੀਂ ਖਾ ਲਾਂਗੇ, ਨਹੀਂ ਤਾਂ ਡੋਲ ਦਾਂਗੇ।
ਰੱਬ ਦੇ ਕਰੀਮ ਫਿਰ ਵੇਖੀ ਜਾਏਗੀ।
ਜੋ ਬਣ ਗਿਆ ਬਣ ਗਿਆ, ਸਹੀ ਫਿਰ।
ਆਪਾਂ ਤਾਂ ਦਹੀਂ ਭੱਲਾ ਬਣਾਉਣਾ ਹੈ, ਅੱਗੇ ਜੋ ਬਣ ਗਿਆ ਉਹ ਆਪਾਂ ਖਾ ਲੈਣਾ ਹੈ।
ਜਿਹੋ ਜਿਹੀਆਂ ਤੁਹਾਡੀਆਂ ਸ਼ਕਲਾਂ, ਉਹੋ ਜਿਹਾ ਦਹੀਂ ਭੱਲਾ ਬਣਾ ਲਓਗੇ ਤੁਸੀਂ।
ਕੰਮ ਕਰ ਦੱਸ ਤੇਰਾ ਕੀ ਚੋਬਰਾ, ਕੰਮ ਕਰ ਸਾਡਾ ਵੇਲੇ ਹੈ।
ਨਿਕਲ ਗਿਆ ਨਾ ਫਿਰ ਮੂੰਹੋਂ ਸੱਚ, ਮੂੰਹ 'ਚੋਂ ਸੱਚ ਤਾਂ ਨਿਕਲਿਆ ਹੀ ਹੈ, ਨਾਲ ਗਾਣੇ ਦੇ ਵੀ ਡੰਡ ਲਾ ਕੇ ਰੱਖਤੀ ਇਹਨੇ ਤਾਂ।
ਤਾਂ ਨਹੀਂ ਹੋ ਗਈ, ਘੰਟੇ ਅੱਧੇ ਨਾਲ ਥੋੜਾ ਖਰਾਬ ਹੋ ਜਾਣਾ। ਚਮਚਾ ਨਾਲ ਨਾ ਖਾਣ ਲੱਗ ਜੇ ਬਾਬੂ ਓਏ।
ਹਾਂਜੀ।
ਚਮ
ਮੈਨੂੰ ਤਾਂ ਇਹਦੇ ਹੱਥਾਂ ਨੂੰ ਦੇਖ ਕੇ ਖਿਝ ਚੜੀ ਜਾਂਦੀ ਆ, ਮਣ ਮਣ ਪੱਕੀ ਇਹਦੇ ਹੱਥਾਂ 'ਤੇ ਮੈਲ ਆ, ਵੀ ਉਸੇ ਹੱਥਾਂ ਨਾਲ ਇਹਨੇ ਇਮਲੀ ਘੋਲੀ ਪਾਣੀ ਵਿੱਚ, ਹੁਣ ਇਹ ਉਹ ਦਹੀਂ ਭੱਲੇ ਬਣਾਊਗੀ ਉਹਨਾਂ ਹੱਥਾਂ ਨਾਲ ਵੀ। ਤੂੰ ਪਹਿਲਾਂ ਚੱਜ ਨਾਲ ਜਾ ਕੇ ਹੱਥ ਧੋ ਲਾ ਭੈਣੇ, ਫੇਰ ਖਾਣ ਪੀਣ ਵਾਲੀਆਂ ਚੀਜ਼ਾਂ 'ਚ ਹੱਥ ਪਾਈ ਆਪਦਾ, ਸੂਗ ਨਹੀਂ ਆਉਂਦੀ ਇਹਨਾਂ ਨੂੰ।
ਤੇਰਾ ਜਾਦੂ ਕਾਮਯਾਬ ਨਹੀਂ ਹੋਇਆ। ਟਿੰਗ ਡਿੰਗ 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 ਡਿੰਗ।
ਆ ਕੀ ਹੋ ਗਿਆ?
ਓਏ ਕੀ ਹੋ ਗਿਆ?
ਆ ਜਿਹੜਾ ਗਤਾਵਾ ਤੁਸੀਂ ਬਣਾਇਆ ਨਾ, ਇਹ ਤਾਂ ਕੁੱਤੇ ਵੀ ਨਾ ਖਾਣ, ਕੁੱਤੇ ਵੀ ਮੂੰਹ ਨਾ ਲਾਉਣ, ਦੂਰੋਂ ਹੀ ਸੁੰਘ ਕੇ ਤੁਰ ਜਾਣ ਵੀ ਆਹ ਕੀ ਗਤਾਵਾ ਬਣਾ ਕੇ ਰੱਖਤਾ ਇਹਨਾਂ ਨੇ। ਵਾਧੂ ਦਾ ਗੈਸ ਖਰਾਬ ਕੀਤਾ, ਤੇਲ ਖਰਾਬ ਕੀਤਾ ਤੇ ਬਣਿਆ ਕੁਛ ਵੀ ਨਹੀਂ ਇਹਨਾਂ ਤੋਂ ਚੱਜ ਦਾ। ਜੇ ਤੁਹਾਨੂੰ ਨਹੀਂ ਕੋਈ ਚੀਜ਼ ਬਣਾਉਣੀ ਆਉਂਦੀ, ਤੁਸੀਂ YouTube 'ਤੇ ਦੇਖ ਲਓ, ਮਰ ਲਓ ਡੰਗਰੋ, ਸਾਰਾ ਕੁਛ ਪਿਆ YouTube 'ਤੇ। ਸੌਖੀ ਤੋਂ ਸੌਖੀ ਰੈਸਪੀ ਦੱਸੀ ਇਹਨਾਂ ਨੇ ਕਿਵੇਂ ਸੌਖੇ ਸੌਖੇ ਢੰਗ ਨਾਲ ਬਣਾ ਸਕਦੇ ਆ। ਇੱਕ ਚੀਜ਼ ਨੂੰ ਹਜ਼ਾਰਾਂ ਚੈਨਲਾਂ ਨੇ ਦੱਸਿਆ ਵੀ ਆਹ ਸੌਖੇ ਤੋਂ ਸੌਖੇ ਢੰਗ ਨਾਲ ਆਹ ਚੀਜ਼ ਬਣਾ ਲਓ ਤੁਸੀਂ, ਤੇ ਉੱਥੇ ਮੱਥਾ ਮਾਰ ਲਓ, ਪੂਰਾ ਦਿਮਾਗ ਲਾ ਲਓ ਵੀ YouTube 'ਤੇ ਤੁਸੀਂ ਦੇਖ ਲਓ, ਡੰਡ ਲਾਈ ਜਾਂਦੇ ਆ ਨਾ ਤਾਂ ਉਹ ਚੀਜ਼ਾਂ ਖਰਾਬ ਕਰੀ ਜਾਂਦੇ ਆ, ਵਾਧੂ ਦੇ ਪੈਸੇ ਲਾਏ ਤੇ ਨਾਲੇ ਜਿਹੜਾ ਤੇਲ ਗੈਸ ਖਰਾਬ ਕੀਤਾ ਉਹ ਅੱਡ।
ਇਹ ਕੀ ਹੈ? ਸੋ ਗਾਇਸ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਨਹੀਂ, ਇਹ 'ਚ ਪਾਣੀ ਐਡ ਕਰ ਦਿੰਨੇ ਆ, ਦੇ ਦੇ ਫਿਰ। ਆਪਣਾ ਕੀ ਜਾਣਾ।
ਤੁਹਾਡਾ ਕੀ ਜਾਣਾ, ਜਿਹੜੇ ਪੈਸੇ ਲੱਗੇ ਤੁਹਾਨੂੰ ਤਾਂ ਉਹ ਵੀ ਨਹੀਂ ਖਟਕਣੇਗੇ, ਕਿਉਂਕਿ ਤੁਹਾਨੂੰ YouTube ਵੱਲੋਂ ਪੇਮੈਂਟ ਆਈ ਜਾਂਦੀ ਹੈਗੀ। ਉਹਨਾਂ ਨੂੰ ਪੁੱਛੋ ਜਿਹੜੇ ਦਿਹਾੜੀ ਕਰਕੇ ਜਿਹੜੀ ਦਿਹਾੜੀ ਖਾਂ ਬਣਾਉਂਦੇ ਆ, ਉਸੇ ਦਿਹਾੜੀ ਨਾਲ ਰੋਟੀ ਖਾਂਦੇ ਆ, ਹੱਥੋਂ ਦੀ ਪਕਾਉਂਦੇ ਆ, ਉਹਨਾਂ ਨੂੰ ਪੁੱਛੋ ਪੈਸੇ ਦੀ ਕੀ ਕੀਮਤ ਹੁੰਦੀ ਹੈ। ਤੁਹਾਨੂੰ ਤਾਂ ਭੋਰਾ ਕਦਰ ਨਹੀਂ ਪੈਸੇ ਦੀ, ਨਾ ਹੀ ਖਾਣੇ ਦੀ ਕਦਰ ਹੈ ਤੁਹਾਨੂੰ।
ਇਹ ਕੀ ਕੌਲੀਆਂ ਜਿਹੀਆਂ ਬਣਾਈ ਜਾਂਦਾ ਯਾਰ। ਮੈਂ ਨਹੀਂ ਯਾਰ, ਮੈਂ ਨਹੀਂ ਯਾਰ, ਮੈਂ ਨਹੀਂ ਖਾਣਾ ਖੁਣਾ ਦਹੀਂ ਭੱਲਾ ਯਾਰ।
ਮੈਂ ਤਾਂ ਪਹਿਲਾਂ ਹੀ ਕਿਹਾ ਸੀਗਾ ਵੀ ਜਿਹੋ ਜਿਹੀਆਂ ਸ਼ਕਲਾਂ ਇਹਨਾਂ ਦੀਆਂ ਉਹੋ ਜਿਹਾ ਦਹੀਂ ਭੱਲਾ ਬਣਾਉਣਗੇ। ਜਿਹੋ ਜਿਹੀ ਕਾਲੋ ਟੂ ਦੀ ਸ਼ਕਲ ਆ, ਉਹੋ ਜਿਹਾ ਦਹੀਂ ਭੱਲਾ ਬਣਾ ਤਾ। ਖਾ ਲਓ ਜੇ ਤੁਸੀਂ ਵੀ ਖਾਣਾ ਚਾਹੁੰਦੇ ਇਹਨਾਂ ਦੇ ਕੱਟੜ ਫੈਨ ਆ ਕੇ।
ਯਾ ਲੈ ਵੀ ਲੈ ਵੀ, ਗੁੱਸਾ ਕਰ ਗਈ। ਲੈ ਵੀ ਲੈ ਵੀ। ਆ ਕੀ ਕਹਿੰਦੇ ਬਣ ਗਿਆ ਜੇ। ਲੈ ਹੋ ਗਈ ਨਾ ਇੱਕ ਅੱਖ ਕਾਸ਼, ਅੱਖ ਨੂੰ ਕਾਸ਼ ਕੱਢਤਾ ਨਾ।
ਹੁਣ ਜੋ ਹੋਏਗਾ ਇਹ ਚ ਕੱਢ ਕੇ ਸੌਸ ਪਾ ਕੇ ਖਾ ਜਾਂਗੇ।
ये सब क्या देखना पड़ रहा है? अच्छा है मैं अंधा हूँ।
ਥੋੜ੍ਹੀ ਜਿਹੀ ਡੰਡ ਲਾਏ ਬਿਨਾਂ ਸਰਿਆ ਨਹੀਂ, ਤਾਂ ਕਰਕੇ ਨਾ ਸਾਰੇ ਕੜਾਹੀ ਦੇ ਵਿੱਚ ਪਾ ਤਾ। ਹੁਣ ਜਿਹੜੀ ਡੰਡ ਚੰਗੀ ਰਹਿੰਦੀ ਹੈ ਮਾੜੀ ਮੋਟੀ, ਉਹ ਵੀ ਚੰਗੀ ਤਰ੍ਹਾਂ ਲਾਹ ਦਾਂ ਮੈਂ, ਕੋਈ ਕਸਰ ਨਾ ਰਹਿ ਜੇ। ਜਿਹੜਾ ਅੰਨ ਬਰਬਾਦ ਕਰਨਾ ਚੰਗੀ ਤਰ੍ਹਾਂ ਕਰਕੇ ਸੈੱਟ ਦਾਂ। ਬਾਅਦ 'ਚ ਇਹਨਾਂ ਡਸਟਬਿਨ 'ਚ ਸੱਟ ਦੇਣਾ, ਕੂੜੇ 'ਚ ਸੱਟ ਦੇਣਾ ਇਹਨਾਂ ਨੇ। ਨਾ ਤਾਂ ਕੁੱਤਿਆਂ ਨੇ ਖਾਣਾ, ਇਹਨਾਂ ਨੂੰ ਆਏ ਵੀ ਨਹੀਂ ਬਾਹਰ ਭਾਂਡਾ ਰੱਖ ਕੇ ਕੁੱਤੇ ਨੂੰ ਪਾ ਦਾਂਗੇ, ਕੁੰਡਾ ਲਾ ਦੇ ਜਿਹੜਾ ਫਾਲਤੂ ਪਿਆ ਵਾ ਉਹ 'ਚ ਪਾ ਦਾਂਗੇ। ਨਹੀਂ, ਇਹਨੇ ਤਾਂ ਬਾਹਰ ਕੂੜੇ 'ਚ ਹੀ ਸੱਟ ਦੇਣਾ। ਰੱਬ ਵੀ ਬੈਠਾ ਸੋਚਦਾ ਹੋਊਗਾ ਵੀ ਆਹ ਕੀ ਨਮੂਨੇ ਜੇ ਮੈਂ ਧਰਤੀ 'ਤੇ ਭੇਜੇ ਤੇ, ਇਹ ਭੇਜਣ ਦੇ ਲਾਇਕ ਤਾਂ ਹੈ ਨਹੀਂ, ਪਤਾ ਨਹੀਂ ਕਿਹੜੇ ਹਿਸਾਬ ਨਾਲ ਇਹ ਆ ਗਏ ਧਰਤੀ 'ਤੇ, ਧੱਕੇ ਨਾਲ ਹੀ ਆ ਗਏ ਹੋਣੇ ਆ ਇਹ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।